ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਮੇਰੇ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਦਾ ਇੱਕ ਵਾਰ ਫਿਰ ਦਿਲ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ currencypedia Punjab ਵਿੱਚ। ਇਸ ਵੀਡੀਓ 'ਚ ਜਿਹੜੇ ਸਿੱਕਿਆਂ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਸਿੱਕੇ ਸੰਨ 1992 ਤੋਂ ਲੈ ਕੇ 2004 ਤੱਕ ਬਣਾਏ ਗਏ ਸੀ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵਾਲੀ ਵੀਡੀਓ ਦੇਖ ਚੁੱਕੇ ਹੋ ਕਿ 1 ਰੁਪਏ ਦਾ ਸਿੱਕਾ ਸਭ ਤੋਂ ਪਹਿਲਾਂ ਰਿਪਬਲਿਕ ਇੰਡੀਆ ਦੇ ਵਿੱਚ ਨਿਕਲ ਦੀ ਧਾਤੂ 'ਚ ਬਣਾਇਆ ਗਿਆ ਸੀ। ਉਸ ਤੋਂ ਬਾਅਦ ਇਹ ਸਿੱਕਿਆਂ ਦਾ ਜਿਹੜਾ ਧਾਤੂ ਸੀ, ਉਹ ਚੇਂਜ ਕਰਕੇ 1981 ਦੇ ਵਿੱਚ, ਸੌਰੀ, 1982 ਦੇ ਵਿੱਚ ਕਾਪਰ ਨਿਕਲ ਦੇ ਵਿੱਚ ਸਿੱਕੇ ਜਿਹੜੇ ਸੀ 1 ਰੁਪਏ ਦੇ ਬਣਾਉਣੇ ਸ਼ੁਰੂ ਕੀਤੇ ਸੀ। ਫਿਰ ਉਸ ਤੋਂ ਬਾਅਦ ਦੁਬਾਰਾ ਇੱਕ ਵਾਰ ਫਿਰ ਤੋਂ 1992 ਦੇ ਵਿੱਚ ਇਹਨਾਂ ਦੀ ਜਿਹੜੀ ਧਾਤੂ ਚੇਂਜ ਕਰਕੇ ਕਾਪਰ ਨਿਕਲ ਤੋਂ ਫੈਰੋਲੈਟਿਕ ਸਟੇਨਲੈਸ ਸਟੀਲ ਦੇ ਵਿੱਚ ਇਹ ਸਿੱਕੇ ਬਣਾਉਣੇ ਸ਼ੁਰੂ ਕੀਤੇ ਸੀ। ਇਹਨਾਂ ਸਿੱਕਿਆਂ ਦੇ ਜੇ ਵਜ਼ਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਵਜ਼ਨ 4.85 ਗ੍ਰਾਮ ਤੇ ਇਹਨਾਂ ਦਾ ਜਿਹੜਾ ਸਾਈਜ਼ ਸੀ ਉਹ 25 mm ਸੀ। ਇਹ ਸਿੱਕੇ 1992 ਤੋਂ ਲੈ ਕੇ 1996 ਤੱਕ ਸਾਰੇ ਹੀ ਮਿੰਟਾਂ ਦੇ ਬਣਾਏ ਗਏ ਸਿੱਕੇ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆ ਚੁੱਕੇ ਆ। 1992 ਤੋਂ 1996 ਤੱਕ ਇਹ ਸਿੱਕੇ ਦੇਸ਼ ਦੀਆਂ ਚਾਰਾਂ ਮਿੰਟਾਂ ਦੁਆਰਾ ਬਣਾਏ ਗਏ ਸਿੱਕੇ ਸੀ। ਹੁਣ ਅਸੀਂ ਇਹ ਸਿੱਕਾ ਜੋ ਤੁਸੀਂ ਆਪਣੇ ਸਕਰੀਨ ਤੇ ਦੇਖ ਰਹੇ ਹੋ, ਪਹਿਲਾ ਸਿੱਕਾ 1992 ਹੈਦਰਾਬਾਦ ਮਿੰਟ ਦਾ ਸਿੱਕਾ ਹੈ। ਇਹ ਸਿੱਕਾ ਅੱਜ ਦੀ ਡੇਟ ਦੇ ਵਿੱਚ ਸਕੇਅਰ ਪਲੱਸ ਦੀ ਸ਼੍ਰੇਣੀ 'ਚ ਆ ਚੁੱਕਿਆ ਹੈ। ਇਸ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਕੀਮਤ ਅੱਜ 300 ਤੋਂ ਲੈ ਕੇ 600 ਰੁਪਏ ਤੱਕ ਮਿਲ ਸਕਦੀ ਹੈ। ਇਹ ਸਿੱਕਾ ਬੰਬੇ ਮਿੰਟ ਦੁਆਰਾ ਹੀ ਬਣਾਇਆ ਗਿਆ ਸੀ। ਬੰਬੇ ਮਿੰਟ ਦਾ ਸਿੱਕਾ ਸਕੇਅਰ ਦੀ ਸ਼੍ਰੇਣੀ 'ਚ ਆਉਂਦਾ ਹੈ, ਜਿਸ ਦੀ ਕੀਮਤ ਅੱਜ 100 ਤੋਂ ਲੈ ਕੇ 300 ਰੁਪਏ ਤੱਕ ਮਿਲ ਸਕਦੀ ਹੈ। ਇਸ ਵੀਡੀਓ ਦਾ ਅਗਲਾ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਕਾ ਸੰਨ 1993 ਦੇ ਵਿੱਚ ਦੇਸ਼ ਦੀਆਂ ਚਾਰੇ ਟਕਸਾਲਾਂ ਦੁਆਰਾ ਜਾਰੀ ਕੀਤਾ ਗਿਆ ਸੀ। ਇਹ ਸਿੱਕੇ ਦਾ ਵਜ਼ਨ ਪਹਿਲਾਂ ਵਾਲੇ ਸਿੱਕੇ ਦੀ ਤਰ੍ਹਾਂ 4.85 ਗ੍ਰਾਮ, ਸਾਈਜ਼ 25 mm। ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ। ਇਹ ਸਿੱਕੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਹ ਸਿੱਕਾ ਅੱਜ 50 ਰੁਪਏ ਤੋਂ ਲੈ ਕੇ 200 ਰੁਪਏ ਤੱਕ ਕੀਮਤ ਦਵਾ ਸਕਦਾ ਹੈ। ਅੱਜ ਵੀ ਇਹ ਸਿੱਕੇ ਤੁਹਾਨੂੰ ਆਪਣੇ ਘਰਾਂ ਦੇ ਵਿੱਚ ਆਮ ਚੱਲਣ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਿੱਕਿਆਂ ਦੀ ਜੋ ਕੀਮਤ ਹੈ, ਕਾਫੀ ਜ਼ਿਆਦਾ ਮਾਤਰਾ 'ਚ ਵਧ ਜਾਣਗੀਆਂ, ਕਿਉਂਕਿ ਲੋਕਾਂ ਨੇ ਸਿੱਕੇ ਕਾਫੀ ਮਾਤਰਾ ਦੇ ਵਿੱਚ ਇਕੱਠੇ ਕਰਕੇ ਰੱਖਣੇ ਸ਼ੁਰੂ ਕਰਤੇ ਆ।
ਸੋ ਜਿੰਨੀ ਜਲਦੀ ਹੋ ਸਕੇ ਇਹਨਾਂ ਸਿੱਕਿਆਂ ਨੂੰ ਇਕੱਠਾ ਕਰਕੇ ਆਪਣੇ ਕਲੈਕਸ਼ਨ ਦੇ ਵਿੱਚ ਜਿੰਨੀ ਮਾਤਰਾ 'ਚ ਹੋ ਸਕੇ ਜ਼ਰੂਰ ਰੱਖੋ। ਵੀਡੀਓ ਦਾ ਅਗਲਾ ਸਿੱਕਾ ਸੰਨ 1994 ਦੇ ਵਿੱਚ ਦੇਸ਼ ਦੀਆਂ ਚਾਰ ਟਕਸਾਲ ਬੰਬੇ, ਹੈਦਰਾਬਾਦ, ਕਲਕੱਤਾ, ਨੋਇਡਾ ਦੁਆਰਾ ਜਾਰੀ ਕੀਤਾ ਗਿਆ ਸੀ। ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋ ਚੁੱਕਿਆ। ਇਹ ਸਿੱਕੇ ਦੀ ਕੀਮਤ ਅੱਜ ਮਾਰਕੀਟ ਦੇ ਵਿੱਚ 50 ਰੁਪਏ ਤੋਂ ਲੈ ਕੇ 200 ਰੁਪਏ ਤੱਕ ਮਿਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿੱਕਾ ਕਾਫੀ ਜ਼ਿਆਦਾ ਕੀਮਤ ਦੇ ਸਕਦਾ। ਅੱਜ ਇਹ ਸਿੱਕੇ ਤੁਹਾਨੂੰ ਆਪਣੇ ਘਰਾਂ ਦੇ ਵਿੱਚ ਆਮ ਚਲਨ 'ਚੋਂ ਜਾਂ ਦੁਕਾਨ ਤੋਂ ਕਾਫੀ ਮਾਤਰਾ ਦੇ ਵਿੱਚ ਮਿਲ ਸਕਦੇ ਆ। ਇਹਨਾਂ ਸਿੱਕਿਆਂ ਨੂੰ ਜਿੰਨੀ ਮਾਤਰਾ ਦੇ ਵਿੱਚ ਹੋ ਸਕੇ ਤੁਸੀਂ ਇਕੱਠੇ ਕਰਕੇ ਰੱਖਣ ਦੀ ਕੋਸ਼ਿਸ਼ ਕਰੋ, ਤਾਂ ਕਿ ਜਦੋਂ ਇਹਦੀਆਂ ਕੀਮਤਾਂ ਵੱਧ ਜਾਣ, ਤੁਹਾਨੂੰ ਇਹ ਕਾਫੀ ਜਿਹੜਾ ਬੈਨੀਫਿਟ ਦੇ ਸਕਦੇ ਆ। ਆਉਣ ਵਾਲੇ 2025 ਦੇ ਵਿੱਚ ਹੀ ਇਹ ਸਿੱਕਾ 400-500 ਰੁਪਏ ਕੀਮਤ ਹੈ ਕ੍ਰੋਸ ਕਰ ਜਾਊਗਾ। 1 ਰੁਪਏ ਦਾ ਅਗਲਾ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸੰਨ 1995 ਦੇ ਵਿੱਚ ਦੇਸ਼ ਦੀਆਂ ਚਾਰੇ ਟਕਸਾਲਾਂ ਦੁਆਰਾ ਬੰਬੇ, ਹੈਦਰਾਬਾਦ, ਕਲਕੱਤਾ, ਨੋਇਡਾ ਦੁਆਰਾ ਜਾਰੀ ਕੀਤਾ ਗਿਆ ਸਿੱਕਾ ਹੈ। ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋ ਚੁੱਕਿਆ। ਇਸ ਸਿੱਕੇ ਦੀ ਜੇ ਵਜ਼ਨ ਦੀ ਗੱਲ ਕੀਤੀ ਜਾਵੇ ਤਾਂ ਇਹਦਾ ਵਜ਼ਨ ਪਹਿਲਾਂ ਵਾਲੇ ਸਿੱਕਿਆਂ ਦੀ ਤਰ੍ਹਾਂ 4.85 ਗ੍ਰਾਮ, ਸਾਈਜ਼ 25 mm ਹੈ। ਇਸ ਸਿੱਕੇ ਦੀ ਕੀਮਤ ਅੱਜ 50 ਰੁਪਏ ਤੋਂ ਲੈ ਕੇ 200 ਰੁਪਏ ਤੱਕ ਮਾਰਕੀਟ ਦੇ ਵਿੱਚ ਮਿਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿੱਕਾ ਕਾਫੀ ਜ਼ਿਆਦਾ ਮਹਿੰਗਾ ਹੋਣ ਵਾਲਾ ਹੈ। 2024 ਖਤਮ ਹੁੰਦੇ ਹੁੰਦੇ ਹੀ ਇਹ ਸਿੱਕੇ ਦੀ ਜੋ ਕੀਮਤ ਹੈ, 400 ਤੋਂ 500 ਰੁਪਏ ਤੱਕ ਜਾ ਸਕਦੀ ਹੈ। ਇਹ ਸਿੱਕੇ ਵੀ ਤੁਹਾਨੂੰ ਆਮ ਚਲਣ ਦੇ ਵਿੱਚੋਂ, ਆਪਣੇ ਆਮ ਘਰਾਂ ਦੇ ਵਿੱਚੋਂ ਕਾਫੀ ਜ਼ਿਆਦਾ ਮਾਤਰਾ 'ਚ ਦੇਖਣ ਨੂੰ ਮਿਲ ਸਕਦੇ ਆ। ਸੋ ਇਸ ਲਈ ਇਹਨਾਂ ਸਿੱਕਿਆਂ ਨੂੰ ਜਿੰਨੀ ਮਾਤਰਾ 'ਚ ਹੋ ਸਕੇ ਆਪਣੇ ਕੋਲੇ ਇਕੱਠਾ ਕਰਕੇ ਰੱਖੋ। ਉਹਦਾ ਅਗਲਾ ਸਿੱਕਾ ਸੰਨ 1996 ਦੇ ਵਿੱਚ ਦੇਸ਼ ਦੀਆਂ ਚਾਰਾਂ ਮਿੰਟਾਂ ਦੁਆਰਾ ਜਾਰੀ ਕੀਤਾ ਗਿਆ ਸੀ। ਇਹ ਸਿੱਕਾ ਵੀ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ। ਇਸ ਸਿੱਕੇ ਦੀ ਜੇ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਕੀਮਤ 100 ਰੁਪਏ ਤੋਂ ਲੈ ਕੇ 300 ਰੁਪਏ ਤੱਕ ਮਿਲ ਸਕਦੀ ਹੈ। ਇਸ ਸਿੱਕੇ ਦੇ ਵਿੱਚ ਹੈਦਰਾਬਾਦ ਮਿੰਟ ਦਾ ਸਿੱਕਾ ਸਕੇਅਰ ਪਲੱਸ ਦੀ ਸ਼੍ਰੇਣੀ ਵਿੱਚ ਸ਼ਾਮਲ ਹੋ ਚੁੱਕਿਆ। 1996 ਹੈਦਰਾਬਾਦ ਦਾ ਸਿੱਕਾ ਮਿਲਣਾ ਕਾਫੀ ਮੁਸ਼ਕਲ ਹੈ, ਪਰ ਫਿਰ ਵੀ ਤੁਹਾਨੂੰ ਚਲਣ ਦੇ ਵਿੱਚੋਂ ਮਿਲ ਸਕਦਾ ਹੈ। ਤਾਂ ਹੈਦਰਾਬਾਦ ਦਾ ਸਿੱਕਾ ਕਾਫੀ ਮਹਿੰਗਾ ਹੈ, ਜੋ ਅੱਜ ਦੀ ਡੇਟ ਦੇ ਵਿੱਚ 500 ਤੋਂ 600 ਰੁਪਇਆ ਕੀਮਤ ਰੱਖਦਾ ਹੈ।
ਇਹ ਸਿੱਕੇ ਵੀ ਤੁਸੀਂ ਆਪਣੇ ਕੋਲੇ ਜਿੰਨੀ ਮਾਤਰਾ ਹੋ ਸਕਦਾ ਇਕੱਠੇ ਕਰਕੇ ਰੱਖੋ, ਕਿਉਂਕਿ ਇਹਨਾਂ ਦੀ ਕੀਮਤ ਵੀ ਕਾਫੀ ਜ਼ਿਆਦਾ ਉੱਪਰ ਜਾਣ ਵਾਲੀ ਹੈ। ਸੰਨ 1996 ਤੋਂ ਬਾਅਦ 97, 98, 99, 2000, 1, 2, 3 ਦੇ ਸਾਰੇ ਸਿੱਕੇ ਜੋ ਹੈ 1 ਰੁਪਏ ਦੇ, ਉਹ ਕਾਮਨ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦੇ ਆ। ਇਹਨਾਂ ਦੀ ਕੋਈ ਜ਼ਿਆਦਾ ਕੀਮਤ ਨਹੀਂ ਹੈ, 5 ਰੁਪਏ ਤੋਂ ਲੈ ਕੇ 15 ਰੁਪਏ ਤੱਕ ਤੁਹਾਨੂੰ ਮਿਲ ਸਕਦੇ ਆ। ਉਸ ਤੋਂ ਬਾਅਦ ਸੰਨ 2004 ਦੇ ਵਿੱਚ ਦੋ ਤਰ੍ਹਾਂ ਦੇ ਸਿੱਕੇ ਜਾਰੀ ਕੀਤੇ ਗਏ ਸੀ। ਇੱਕ ਤਾਂ ਇਹ ਵਾਲਾ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇੱਕ ਕ੍ਰਾਸ ਕੋਇਨ ਜੋ ਤੁਹਾਨੂੰ ਮੈਂ ਪਹਿਲਾਂ ਵੀਡੀਓ ਦੱਸ ਚੁੱਕਿਆ, ਉਹ ਵੀ 2004 ਦੇ ਵਿੱਚ ਜਾਰੀ ਕੀਤੇ ਗਏ ਸੀ। ਇਹ ਜਿਹੜਾ ਸਿੱਕਾ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ 2004 ਦਾ, ਇਹ ਦੇਸ਼ ਦੀਆਂ ਚਾਰੇ ਟਕਸਾਲਾਂ ਦੁਆਰਾ ਜਾਰੀ ਕੀਤਾ ਗਿਆ ਸੀ। ਇਸ ਦਾ weight ਤੇ ਸਾਈਜ਼ ਪਹਿਲੇ ਵਾਲੇ ਸਿੱਕਿਆਂ ਦੀ ਤਰ੍ਹਾਂ ਸੇਮ ਸੀ ਤੇ ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦੇ ਆ, ਚਾਰੇ ਮਿੰਟ ਟਕਸਾਲਾਂ ਦੇ ਸਿੱਕੇ। ਇਹਨਾਂ ਦੀ ਜੇ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਕੀਮਤ ਇਹਨਾਂ ਦੀ 50 ਰੁਪਏ ਤੋਂ ਲੈ ਕੇ 300 ਰੁਪਏ ਤੱਕ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿੱਕੇ ਹੋਰ ਵੀ ਜ਼ਿਆਦਾ ਕੀਮਤੀ ਹੋਣ ਦੀ ਸੰਭਾਵਨਾ ਹੈ। ਸੋ ਇਸ ਵਾਸਤੇ ਇਹ ਸਿੱਕੇ ਜਿੰਨੇ ਵੀ ਮਾਤਰਾ 'ਚ ਹੋ ਸਕੇ ਤੁਸੀਂ ਇਕੱਠੇ ਕਰ ਸਕਦੇ ਹੋ। ਅੱਜ ਵੀ ਇਹ ਆਰਾਮ ਨਾਲ ਸਿੱਕੇ ਤੁਹਾਨੂੰ ਕਲੈਕਸ਼ਨ ਦੇ ਵਿੱਚੋਂ ਮਿਲ ਜਾਣਗੇ। ਤੇ ਮੇਰੇ ਵੀਡੀਓ ਦਾ ਤੁਸੀਂ ਥੰਬਨੇਲ ਦੇਖਿਆ ਸੀ, ਜਿਹਦੇ 'ਚ ਮੈਂ ਲਿਖਿਆ ਸੀ ਕਿ ਪੰਜ ਸਿੱਕੇ ਤੁਹਾਨੂੰ ਲੱਖਪਤੀ ਬਣਾ ਸਕਦੇ ਆ। ਉਹਦਾ ਮਤਲਬ ਇਹ ਸੀ ਕਿ ਇਸ ਤਰ੍ਹਾਂ ਦੇ ਅਗਰ 1 ਰੁਪਏ ਦਾ ਸਿੱਕੇ ਤੁਸੀਂ 1000 ਸਿੱਕਾ 1000 ਰੁਪਏ ਦੀ ਕੀਮਤ ਦੇ ਵਿੱਚ ਇਕੱਠਾ ਕਰ ਲਿਆ, ਤਾਂ ਉਹਦੀ ਜਿਹੜੀ ਐਕਚੁਅਲੀ ਕੀਮਤ ਆ ਉਹ ਅੱਜ 1 ਲੱਖ ਰੁਪਇਆ ਹੈ, ਅਗਰ 100 ਰੁਪਏ ਦਾ ਵੀ ਸਿੱਕਾ ਵਿਕਿਆ ਤਾਂ। ਤੋ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੈਂ ਤੁਹਾਡੇ ਵਾਸਤੇ ਹੋਰ ਵੀ ਵੀਡੀਓ ਬਣਾਉਂਦਾ ਰਹੂੰਗਾ। ਵੀਡੀਓ ਦੇਖਣ ਲਈ ਧੰਨਵਾਦ।